ਇੱਕਦਮ ਚਾਣਚੱਕ ਬਹੁਤ ਭਾਰੀ ਮੀਂਹ ਆ ਗਿਆ ਬਾਈ, ਜਮੇ ਹੀ ਚਾਣਚੱਕ ਇੱਕਦਮ। ਕੋਈ ਹੈ ਨਹੀਂ ਸੀ ਯਾਦ ਚੇਤੇ ਵੀ ਮੀਂਹ ਆਊਗਾ। ਖਣਕਾਟ ਦੇਖੋ ਕਿੰਨਾ ਪੈਂਦਾ। ਜਮਾ ਇੱਕਦਮ ਚਾਣਚੱਕ ਮੀਂਹ। ਬਹੁਤ ਭਾਰੀ ਬਾਰਿਸ਼ ਇੱਕਦਮ। ਸੂਈਆਂ ਵਾਲਾ ਮੀਂਹ ਹੈ, ਸੂਈਆਂ ਵਾਲਾ। ਜਿਵੇਂ ਛੋਟੇ ਹੁੰਦੇ ਕਹਿੰਦੇ ਹੁੰਦੇ ਨਾ ਆਪਾਂ, ਸੂਈਆਂ ਵਾਲਾ ਮੀਂਹ ਆ ਗਿਆ। ਇੱਕ ਹੁੰਦਾ ਸੀ ਬੁਲਬੁਲਿਆਂ ਵਾਲਾ, ਇੱਕ ਹੁੰਦਾ ਸੀ ਸੂਈਆਂ ਵਾਲਾ। ਆਹ ਦੇਖੋ ਖੇਤਾਂ ਦੇ ਵਿੱਚ ਸਾਹਮਣੇ ਕਿਵੇਂ ਬਹੁਤ ਹੀ ਜ਼ੋਰਦਾਰ ਬਾਰਿਸ਼ ਔਰ ਆਈ ਇੱਕਦਮ ਚਾਣਚੱਕ। ਕਮਾਲ ਤਾਂ ਇਹ ਆ ਬਾਈ, ਪਤਾ ਹੀ ਲੱਗਿਆ। ਮੈਂ ਤਾਂ ਅੰਦਰ ਬੈਠਾ ਸੀ, ਮੈਂ ਕਿਹਾ ਮਾੜਾ ਜਿਹਾ ਰੋਟੀ ਖਾ ਕੇ ਤੇ ਦੇਖਿਆ ਬਾਹਰ ਜਦੋਂ ਅਸਮਾਨ ਹੀ ਪਵੇ ਪੈ। ਹਾਂ, ਖੜਕਾ ਵੀ ਬਾਹਲਾ ਸੀ। ਕਾਫੀ ਦਿਨਾਂ ਬਾਅਦ ਅੱਜ ਦੇਖਿਆ ਸੂਈਆਂ ਵਾਲਾ ਮੀਂਹ।